ਸਾਡੇ ਜਿਹੜੇ ਬੱਚੇ ਉੱਥੇ ਦੇ ਜੰਮਪਲ ਸੀਗੇ, ਇੱਕ ਤਾਂ ਪੰਜਾਬੀ ਤੋਂ ਬਹੁਤ ਜ਼ਿਆਦਾ ਦੂਰ ਸੀਗੇ ਔਰ ਦੂਸਰਾ ਕੀ ਹੈ ਕਿ ਜ਼ਿਆਦਾ ਅੰਗਰੇਜ਼ੀ ਮਿਊਜ਼ਿਕ ਨੂੰ, ਡਿਸਕੋ ਬੀਟ ਨੂੰ ਜ਼ਿਆਦਾ ਤਰਜੀਹ ਦੇ ਰਹੇ ਸੀ।
ਬਹੁਤ ਜ਼ਿਆਦਾ, ਬਿਲਕੁਲ। ਜੀ ਜੀ।
ਸੋ ਉਹ ਬੈਠੇ ਬੈਠੇ ਸਲਾਹ ਮਸ਼ਵਰਾ ਕੀਤਾ ਵੀ ਕਿਸ ਤਰ੍ਹਾਂ ਕਰੀਏ। ਪਰ ਹਾਂ, ਨੈਚੁਰਲੀ ਗੀਤ ਤਾਂ ਸਾਡੇ ਆਪਣੇ ਲਿਖੇ ਸੀਗੇ, ਰੇਸ਼ਮ ਢਿੱਲੋਂ ਨੈਣੋ ਵਾਲੀਆ, ਫਿਰ ਸੱਭਰਵਾਲ ਸਾਹਿਬ ਅਤੇ ਆਪਣਾ ਕੁਮਾਰ, ਸਾਡੇ ਲਿਖੇ ਹੋਏ ਕੰਪੋਜੀਸ਼ਨ ਆਪਣੀਆਂ। ਅਤੇ ਉਹ ਫਿਰ ਈਸਟ ਐਂਡ ਵੈਸਟ ਦਾ ਸੁਮੇਲ ਕਰ ਲਿਆ ਮਿਊਜ਼ਿਕ ਦਾ, ਫੋਕ ਵੀ ਰੱਖਿਆ, ਕੰਪੋਜੀਸ਼ਨ ਸਾਡੀਆਂ ਫੋਕ ਨੈਚੁਰਲੀ ਆਪਣੇ ਸਾਡੀਆਂ ਟਿਊਨਾਂ ਹੁਣ ਤੱਕ ਸੁਣ ਲਓ, ਸਾਡਾ ਪੰਜਾਬੀ ਟੱਚ ਹੈ।
ਅੱਛਾ ਜੀ। ਬਿਲਕੁਲ ਜੀ।
ਅਤੇ ਲੇਕਿਨ ਮਿਊਜ਼ਿਕਲੀ ਵਿੱਚ ਡਰਮਸ, ਆਕਟੋਪੈਡਸ, ਸਿੰਥੇਸਾਈਜ਼ਰ, ਗਿਟਾਰਸ ਪਾ ਕੇ ਮਾਡਰਨ ਟੱਚ ਦੇ ਦਿੱਤਾ। ਹਾਂ, ਜਦੋਂ ਐਲਬਮ ਰਿਲੀਜ਼ ਹੋਈ ਉਸ ਵੇਲੇ ਕੋਈ ਵਧੀਆ ਰਿਸਪੌਂਸ ਨਹੀਂ, ਫਰੈਂਕਲੀ ਸਪੀਕਿੰਗ, ਕਿਉਂਕਿ ਨੈਚੁਰਲੀ ਇੱਕਦਮ ਚੇਂਜ ਸੀਗਾ ਨਾ, ਵੀ ਜਿਹੜੇ ਹੁਣ ਆਪਣੇ ਸਮਕਾਲੀ ਸੀਗੇ ਜਾਂ ਕਿੱਦਾਂ ਕਿ ਜਨਰੇਸ਼ਨ ਦੀ, ਲੇਕਿਨ ਜਿਹੜੇ ਆਪਣੇ ਹਾਣੀ ਸੀਗੇ ਉਹ ਕਹਿੰਦੇ ਯਾਰ ਬਹੁਤ ਜ਼ਿਆਦਾ ਮਾਡਰਨ ਕਰ ਦਿੱਤਾ, ਮਾਡਰਨ ਕਰਤਾ।
ਅੱਛਾ ਜੀ। ਜਨਰੇਸ਼ਨ ਗੈਪ ਆ ਗਿਆ ਨਾ ਜਾਓ। ਜੀ ਜੀ ਜੀ।
ਲੇਕਿਨ ਭਾਜੀ ਵਿਦਇਨ ਫਿਊ ਮੰਥਸ ਐਸੀ ਚੇਂਜ ਆਈ, ਬੱਚੇ ਜਿਹੜੇ ਆ ਉਹਦਾ ਨਾਂ ਕੀ ਆਪਣੇ ਪੇਰੈਂਟਸ ਨਾਲ ਪੰਜਾਬੀ 'ਚ ਗੱਲ ਕਰਨ ਲੱਗ ਪਏ, ਰਿਸ਼ਤਿਆਂ ਦੇ ਨਾਮ ਪੁੱਛਣ ਲੱਗ ਪਏ, ਇਹ ਕੌਣ ਤੇ ਇਹ ਕੌਣ।
ਜੀ। ਹੂੰ।
ਜਿਹੜੇ ਸਾਨੂੰ ਕਹਿੰਦੇ, ਫਿਰ ਬਾਅਦ 'ਚ ਸਾਨੂੰ ਚਿੱਠੀਆਂ ਆਉਣ ਲੱਗ ਪਈਆਂ ਵੀ ਯਾਰ ਤੁਸੀਂ ਸਾਡੇ ਬੱਚੇ ਆਪਣੇ ਕਲਚਰ ਨਾਲ ਜੋੜ ਲਏ, ਤੁਸੀਂ ਬਚਾ ਲਏ।
ਅੱਛਾ। ਹੂੰ ਹੂੰ।